ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ ਭੁੱਖੀ ਲੱਜੋ ਭਾਗ ਪੰਜਵਾਂ। ਇਸ ਨੂੰ ਲਿਖਿਆ ਮਨਜੀਤ ਕੌਰ ਨੇ। ਜਗਤਾਰ ਤੇ ਉਹਦੀ ਮਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਮਨਜੀਤ ਨੂੰ ਬਹੁਤ ਜਲਦੀ-ਜਲਦੀ ਵਿੱਚ ਹਸਪਤਾਲ ਲੈ ਗਏ। ਹਸਪਤਾਲ ਵਿੱਚ ਡਾਕਟਰ ਨੇ ਦੱਸਿਆ ਕਿ ਮਨਜੀਤ ਮਾਂ ਬਣਨ ਵਾਲੀ ਹੈ। ਜਗਤਾਰ ਤੇ ਸੁਰਜੀਤ ਕੌਰ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਲੱਜੋ ਨੂੰ ਰੱਜ ਕੇ ਪਿਆਰ ਕੀਤਾ, ਕਿਉਂਕਿ ਉਹ ਘਰ ਵਿੱਚ ਇੱਕ ਹੋਰ ਜੀਅ ਲੈ ਕੇ ਆ ਰਹੀ ਸੀ। ਕਿੱਥੇ ਉਹ ਇੱਕ ਬੱਚੇ ਲਈ ਤਰਸ ਰਹੇ ਸਨ। ਮਨਜੀਤ ਵੀ ਇਹ ਖ਼ਬਰ ਸੁਣ ਕੇ ਬਹੁਤ ਖੁਸ਼ ਹੋਈ ਤੇ ਉਸਨੇ ਪਹਿਲੀ ਵਾਰ ਲੱਜੋ ਨੂੰ ਆਪਣੇ ਹੱਥਾਂ ਵਿੱਚ ਲਿਆ ਅਤੇ ਉਸਨੂੰ ਪਿਆਰ ਕੀਤਾ। ਸ਼ਾਇਦ ਉਸਨੂੰ ਵੀ ਲੱਗਦਾ ਸੀ ਕਿ ਇਹ ਲੱਜੋ ਹੀ ਹੈ ਜੋ ਉਸਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆ ਰਹੀ ਹੈ। ਲੱਜੋ ਨੂੰ ਹੁਣ ਮਾਂ ਦਾ ਪਿਆਰ ਮਿਲ ਰਿਹਾ ਸੀ। ਮਨਜੀਤ ਪੂਰੀ ਚੰਗੀ ਤਰ੍ਹਾਂ ਉਸਦੀ ਮਾਂ ਬਣ ਚੁੱਕੀ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮਨਜੀਤ ਨੇ ਬੱਚੇ ਨੂੰ ਜਨਮ ਜ਼ਰੂਰ ਦਿੱਤਾ, ਉਹ ਇੱਕ ਸੋਹਣੇ ਪੁੱਤਰ ਦੀ ਮਾਂ ਬਣੀ, ਪਰ ਇਹ ਬੱਚਾ ਉਸਦੇ ਕਰਮਾਂ ਵਿੱਚ ਨਹੀਂ ਸੀ। ਮਨਜੀਤ ਦਾ ਬੱਚਾ ਮਰਿਆ ਹੋਇਆ ਪੈਦਾ ਹੋਇਆ ਸੀ। ਮਨਜੀਤ ਨੂੰ ਇਸ ਤਰ੍ਹਾਂ ਲੱਗਿਆ ਸੀ ਜਿਵੇਂ ਅੱਜ ਉਸਦੀ ਦੁਨੀਆ ਫਿਰ ਤੋਂ ਉੱਜੜ ਗਈ ਹੋਵੇ। ਉਹ ਹੁਣ ਲੱਜੋ ਨੂੰ ਨਾ ਨਫ਼ਰਤ ਤੇ ਨਾ ਪਿਆਰ ਕਰਦੀ ਸੀ। ਲੱਜੋ ਹੌਲੀ-ਹੌਲੀ ਵੱਡੀ ਹੋ ਰਹੀ ਸੀ। ਸੁਰਜੀਤ ਕੌਰ ਤੇ ਜਗਤਾਰ ਆਪਣੀ ਲਾਡਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਲੱਜੋ ਮਨਜੀਤ ਦਾ ਪਿਆਰ ਪਾਉਣ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਦੀ, ਪਰ ਮਨਜੀਤ ਹੁਣ ਪੱਥਰ ਦੀ ਮੂਰਤ ਬਣ ਚੁੱਕੀ ਸੀ। ਉਸਨੂੰ ਲੱਜੋ ਦੀਆਂ ਛੋਟੀਆਂ-ਛੋਟੀਆਂ ਗੱਲਾਂ 'ਤੇ ਬਹੁਤ ਗੁੱਸਾ ਆਉਂਦਾ ਸੀ। ਉਹ ਚਾਹ ਕੇ ਵੀ ਲੱਜੋ ਨੂੰ ਪਿਆਰ ਨਹੀਂ ਕਰ ਪਾ ਰਹੀ ਸੀ। ਲੱਜੋ ਪੜ੍ਹਾਈ ਕਰਨ ਵਿੱਚ ਹਮੇਸ਼ਾ ਹੁਸ਼ਿਆਰ ਸੀ, ਪਰ ਉਸਨੂੰ ਖਾਣ-ਪੀਣ ਦਾ ਬਹੁਤ ਜ਼ਿਆਦਾ ਸ਼ੌਕ ਸੀ। ਉਹ ਸਾਰਾ ਦਿਨ ਖਾਂਦੀ ਹੀ ਰਹਿੰਦੀ ਸੀ। ਘਰ ਵਿੱਚ ਚਾਹੇ ਸੁਰਜੀਤ ਕੌਰ ਉਸਨੂੰ ਬਹੁਤ ਸਾਰਾ ਖਾਣਾ ਬਣਾ ਕੇ ਦਿੰਦੀ ਸੀ, ਪਰ ਪਤਾ ਨਹੀਂ ਉਸਨੂੰ ਕਿਹੜੇ ਜਨਮਾਂ ਦੀ ਭੁੱਖ ਸੀ ਜੋ ਉਸਦੀ ਭੁੱਖ ਖਤਮ ਹੀ ਨਹੀਂ ਹੁੰਦੀ। ਲੱਜੋ ਸਕੂਲ ਵਿੱਚ ਵੀ ਬੱਚਿਆਂ ਦਾ ਖਾਣਾ ਚੁਰਾ ਕੇ ਖਾ ਜਾਂਦੀ ਸੀ, ਜਿਸ ਲਈ ਬੱਚਿਆਂ ਨੇ ਉਸਨੂੰ ਭੁੱਖੀ ਲੱਜੋ, ਭੁੱਖੀ ਲੱਜੋ ਕਹਿਣਾ ਸ਼ੁਰੂ ਕਰ ਦਿੱਤਾ। ਲੱਜੋ ਦਾ ਨਾਮ ਲੱਜੋ ਤੋਂ ਬਦਲ ਕੇ ਭੁੱਖੀ ਲੱਜੋ ਬਣ ਗਿਆ ਸੀ। ਲੱਜੋ ਨੂੰ ਸਕੂਲ ਵਿੱਚ ਬਹੁਤ ਸ਼ਰਮ ਆਉਂਦੀ। ਉਸਨੇ ਆਪਣਾ ਖਾਣਾ-ਪੀਣਾ ਘੱਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਕਦੇ ਨਾ ਹੋ ਸਕਿਆ। ਲੱਜੋ ਜੋ ਦਿਨੋਂ-ਦਿਨ ਵੱਡੀ ਹੋ ਰਹੀ ਸੀ, ਪਰ ਉਸਦਾ ਵਜ਼ਨ ਬਹੁਤ ਜ਼ਿਆਦਾ ਵਧ ਰਿਹਾ ਸੀ। ਲੱਜੋ ਵੱਡੀ ਹੋ ਕੇ ਕਾਲਜ ਚਲੀ ਗਈ। ਲੱਜੋ ਸੋਹਣੀ ਸੁਨੱਖੀ ਬਹੁਤ ਸੀ। ਉਸਦੀ ਸ਼ਕਲ ਸੂਰਤ ਮਨਦੀਪ ਨਾਲ ਬਹੁਤ ਜ਼ਿਆਦਾ ਮਿਲਦੀ-ਜੁਲਦੀ ਸੀ। ਬਸ ਫਰਕ ਇੰਨਾ ਸੀ ਕਿ ਮਨਦੀਪ ਪਤਲੀ ਤੇ ਲੰਬੀ ਲੰਜੀ ਸੀ। ਇਸ ਦੇ ਉਲਟ ਚਾਹੇ ਲੱਜੋ ਆਪਣੀ ਮਾਂ ਵਾਂਗ ਹੀ ਸੋਹਣੀ ਸੀ, ਪਰ ਉਸਦੇ ਸਰੀਰ ਵਿੱਚ ਇੱਕ ਭਾਰੀਪਣ ਸੀ।
ਲੱਜੋ ਓਨਾ ਸਮਾਂ ਪੜ੍ਹਨ ਵਿੱਚ ਨਹੀਂ ਲਗਾਉਂਦੀ ਸੀ, ਜਿੰਨਾ ਸਮਾਂ ਉਹ ਕਾਲਜ ਦੀ ਕੰਟੀਨ ਵਿੱਚ ਬਤੀਤ ਕਰਦੀ ਸੀ। ਲੱਜੋ ਦਾ ਮੋਟਾਪਾ ਹੁਣ ਜਗਤਾਰ ਅਤੇ ਸੁਰਜੀਤ ਕੌਰ ਨੂੰ ਵੀ ਔਖਾ ਲੱਗਣ ਲੱਗ ਪਿਆ ਸੀ। ਇੱਕ ਦਿਨ ਲੱਜੋ ਕਮਰੇ ਤੋਂ ਬਾਹਰ ਆ ਰਹੀ ਸੀ ਤਾਂ ਇੱਕਦਮ ਮਨਜੀਤ ਵਿੱਚ ਵੱਜੀ। ਮਨਜੀਤ ਨੇ ਉਸਨੂੰ ਡਾਂਟਦੇ ਹੋਏ ਕਿਹਾ, "ਦੇਖ ਕਿਵੇਂ ਗੈਂਡਾ ਜਿਹਾ ਕਿਵੇਂ ਤੁਰਦੈ।" ਲੱਜੋ ਮਨਜੀਤ ਦੀ ਡਾਂਟ ਸੁਣ ਕੇ ਖੁਸ਼ ਹੋਈ, ਕਿਉਂਕਿ ਉਸਦੀ ਮਾਂ ਨੇ ਉਸਨੂੰ ਕਦੇ ਨਹੀਂ ਡਾਂਟਿਆ ਸੀ ਤੇ ਨਾ ਹੀ ਕਦੇ ਪਿਆਰ ਕੀਤਾ ਸੀ। ਕਾਲਜ ਵਿੱਚ ਲੱਜੋ ਦੀ ਇੱਕ ਸਹੇਲੀ ਸੀ ਜੱਸੀ। ਬਹੁਤ ਜ਼ਿਆਦਾ ਸੋਹਣੀ, ਪਤਲੀ, ਲੰਬੀ ਲੰਜੀ ਸੀ। ਕਾਲਜ ਦੇ ਸਾਰੇ ਮੁੰਡੇ ਉਸਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਸਨ। ਪਰ ਉਹ ਕੁੜੀ ਬਹੁਤੀ ਸਾਊ ਤੇ ਵਧੀਆ ਪਰਿਵਾਰ ਦੀ ਸੀ, ਇਸ ਲਈ ਉਸਨੇ ਕਦੇ ਕਿਸੇ ਮੁੰਡੇ ਵੱਲ ਅੱਖ ਚੁੱਕ ਕੇ ਵੀ ਨਾ ਦੇਖਿਆ। ਕਦੇ-ਕਦੇ ਲੱਜੋ ਨੂੰ ਬਹੁਤ ਬੁਰਾ ਲੱਗਦਾ ਹੈ ਕਿ ਸਾਰੇ ਜੱਸੀ ਨੂੰ ਹੀ ਇੰਨੀ ਤਵੱਜੋ ਕਿਉਂ ਦਿੰਦੇ ਹਨ, ਉਹ ਵੀ ਤਾਂ ਸੋਹਣੀ ਐ। ਲੱਜੋ ਤੇ ਜੱਸੀ ਦਾ ਕਾਲਜ ਵਿੱਚ ਦੂਜਾ ਸਾਲ ਸੀ। ਉਹਨਾਂ ਦੇ ਕਾਲਜ ਵਿੱਚ ਇੱਕ ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਨਵਾਂ ਦਾਖਲਾ ਲੈ ਕੇ ਆਇਆ ਸੀ। ਕਾਲਜ ਦੀਆਂ ਸਾਰੀਆਂ ਕੁੜੀਆਂ ਉਸਨੂੰ ਦੇਖ ਕੇ ਬਹੁਤ ਜ਼ਿਆਦਾ ਪਸੰਦ ਕਰਦੀਆਂ ਸਨ। ਉਹ ਮੁੰਡਾ ਹਰ ਸਮੇਂ ਆਪਣਾ ਧਿਆਨ ਲੱਜੋ ਦੇ ਗਰੁੱਪ ਵੱਲ ਰੱਖਦਾ ਸੀ। ਲੱਜੋ ਜਦੋਂ ਵੀ ਉਸ ਵੱਲ ਦੇਖਦੀ ਤਾਂ ਉਸਨੂੰ ਲੱਗਦਾ ਕਿ ਉਹ ਉਹਨਾਂ ਵੱਲ ਹੀ ਦੇਖ ਰਿਹਾ ਹੈ। ਲੱਜੋ ਨੂੰ ਖੁਦ ਵੀ ਪਤਾ ਨਾ ਲੱਗਾ ਕਿ ਕਦੋਂ ਉਹ ਉਸ ਮੁੰਡੇ ਨੂੰ ਪਸੰਦ ਕਰਨ ਲੱਗੀ। ਕਾਲਜ ਵਿੱਚ ਆਏ ਇਸ ਮੁੰਡੇ ਦਾ ਨਾਂ ਰਾਜਵੀਰ ਸੀ। ਰਾਜਵੀਰ ਦੇ ਮਾਤਾ-ਪਿਤਾ ਦੋਨੋਂ ਸਰਕਾਰੀ ਨੌਕਰੀ ਕਰਦੇ ਸਨ। ਪਰ ਉਹ ਘਰੋਂ ਠੀਕ-ਠਾਕ ਪਰਿਵਾਰ ਤੋਂ ਸੰਬੰਧ ਰੱਖਦਾ ਸੀ। ਕਾਲਜ ਵਿੱਚ ਦਿਨ ਵਧੀਆ ਲੰਘ ਰਹੇ ਸਨ। ਕੁਝ ਦਿਨਾਂ ਤੋਂ ਜੱਸੀ ਲੱਜੋ ਨਾਲ ਘੱਟ ਹੀ ਗੱਲ ਕਰ ਰਹੀ ਸੀ। ਉਹ ਉਸ ਨਾਲ ਕਾਲਜ ਨਾ ਜਾ ਰਹੀ ਸੀ ਤੇ ਨਾ ਆ ਰਹੀ ਸੀ। ਪਹਿਲਾਂ ਜੱਸੀ ਅਤੇ ਲੱਜੋ ਦੋਨੋਂ ਇੱਕ ਹੀ ਲੱਜੋ ਵਾਲੀ ਸਕੂਟਰੀ 'ਤੇ ਕਾਲਜ ਆਉਂਦੀਆਂ ਸਨ, ਪਰ ਹੁਣ ਕਈ ਦਿਨਾਂ ਤੋਂ ਜੱਸੀ ਬੱਸ ਵਿੱਚ ਆ ਰਹੀ ਸੀ। ਲੱਜੋ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਨਾਲ ਕੀ ਹੋ ਰਿਹਾ। ਅੱਜ-ਕੱਲ੍ਹ ਜੱਸੀ ਲੱਜੋ ਦੇ ਗਰੁੱਪ ਵਿੱਚ ਘੱਟ ਬੈਠਦੀ ਸੀ। ਲੱਜੋ ਨੂੰ ਲੱਗ ਰਿਹਾ ਸੀ ਕਿ ਰਾਜਵੀਰ ਉਸਨੂੰ ਪਸੰਦ ਕਰਦਾ ਹੈ। ਪਰ ਉਹ ਹੁਣ ਉਸ ਤੋਂ ਬਾਅਦ ਕਦੇ ਵੀ ਨਹੀਂ ਦੇਖਦਾ ਸੀ। ਇੱਕ ਦਿਨ ਲੱਜੋ ਨੇ ਕੁਝ ਖਾਣ ਲਈ ਕੰਟੀਨ ਜਾਣ ਨੂੰ ਸੋਚ ਰਹੀ ਸੀ ਤਾਂ ਉਹ ਆਪਣੀਆਂ ਕੁਝ ਸਹੇਲੀਆਂ ਨੂੰ ਲੈ ਕੇ ਕੰਟੀਨ ਵਿੱਚ ਚਲੀ ਗਈ, ਜਿੱਥੇ ਉਸਨੇ ਦੇਖਿਆ ਕਿ ਜੱਸੀ ਅਤੇ ਰਾਜਵੀਰ ਇਕੱਠੇ ਬੈਠੇ ਜੂਸ ਪੀ ਰਹੇ ਸਨ ਤੇ ਕੁਝ ਖਾ ਪੀ ਰਹੇ ਸਨ। ਦੋਨਾਂ ਦਾ ਆਪਸ ਵਿੱਚ ਪਿਆਰ ਸਾਫ਼ ਨਜ਼ਰ ਆ ਰਿਹਾ ਸੀ। ਲੱਜੋ ਉਹਨਾਂ ਨੂੰ ਦੇਖ ਕੇ ਅੰਦਰ ਤੱਕ ਦੁਖੀ ਹੋ ਗਈ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਹੁਣ ਕੀ ਕਰੇ। ਉਹ ਰੋਂਦੇ-ਰੋਂਦੇ ਆਪਣੀ ਸਕੂਟਰੀ ਕੋਲ ਆ ਗਈ ਤੇ ਅੱਜ ਪਹਿਲੀ ਵਾਰ ਹੋਇਆ ਸੀ ਕਿ ਉਹ ਕੰਟੀਨ ਵਿੱਚੋਂ ਬਿਨਾਂ ਕੁਝ ਖਾਧੇ ਚਲੀ ਗਈ। ਉਸ ਦੀਆਂ ਸਹੇਲੀਆਂ ਉਸਨੂੰ ਫੋਨ ਕਰ ਰਹੀਆਂ ਸਨ ਤਾਂ ਉਸਨੇ ਉਹਨਾਂ ਨੂੰ ਮੈਸੇਜ ਨੋਟ ਛੱਡ ਦਿੱਤਾ ਕਿ ਉਸਦੀ ਤਬੀਅਤ ਠੀਕ ਨਹੀਂ, ਉਹ ਘਰ ਜਾ ਰਹੀ ਹੈ। ਫਿਰ ਇੱਕ ਦਿਨ ਜੱਸੀ ਨੇ ਉਸਨੂੰ ਫੋਨ ਕੀਤਾ ਤਾਂ ਜੱਸੀ ਆਪਣੇ ਅਤੇ ਰਾਜਵੀਰ ਦੇ ਰਿਸ਼ਤੇ ਬਾਰੇ ਉਸਨੂੰ ਹੱਸ-ਹੱਸ ਕੇ ਦੱਸ ਰਹੀ ਸੀ। ਜੱਸੀ ਨੂੰ ਇਹ ਨਹੀਂ ਪਤਾ ਸੀ ਕਿ ਲੱਜੋ ਵੀ ਰਾਜਵੀਰ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਹੈ। ਲੱਜੋ ਨੂੰ ਆਪਣੇ ਭੁੱਖੇਪਨ 'ਤੇ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਉਹ ਸਿਰਫ਼ ਖਾਣ-ਪੀਣ ਦੀ ਭੁੱਖੀ ਨਹੀਂ ਸੀ, ਬਲਕਿ ਪਿਆਰ ਦੀ ਭੁੱਖੀ। ਉਸਨੂੰ ਲੱਗ ਰਿਹਾ ਸੀ ਕਿ ਸਾਰੇ ਉਸਨੂੰ ਸਹੀ ਕਹਿੰਦੇ ਹਨ। ਉਹ ਹੈ ਹੀ ਭੁੱਖੀ ਲੱਜੋ, ਜਿਸਨੂੰ ਕਦੇ ਨਾ ਬਚਪਨ ਵਿੱਚ ਪਿਆਰ ਮਿਲਿਆ ਸੀ ਤੇ ਨਾ ਹੀ ਹੁਣ। ਉਹ ਸ਼ਾਇਦ ਪਿਆਰ ਦੀ ਹਮੇਸ਼ਾ ਭੁੱਖੀ ਹੀ ਰਹੇਗੀ। ਲੱਜੋ ਕਈ ਦਿਨ ਕਾਲਜ ਨਾ ਗਈ। ਜਗਤਾਰ ਤੇ ਸੁਰਜੀਤ ਕੌਰ ਨੂੰ ਉਸਦੀ ਬਹੁਤ ਜ਼ਿਆਦਾ ਚਿੰਤਾ ਹੋ ਗਈ। ਉਹਨਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਹਰ ਸਮੇਂ ਹੱਸਦੀ ਤੇ ਖਾਂਦੀ ਰਹਿਣ ਵਾਲੀ ਲੱਜੋ ਨੂੰ ਕੀ ਹੋ ਗਿਆ। ਉਹ ਨਾ ਤਾਂ ਕੁਝ ਖਾ ਰਹੀ ਸੀ ਤੇ ਨਾ ਕੁਝ ਬੋਲ ਰਹੀ ਸੀ। ਜਗਤਾਰ ਤੇ ਸੁਰਜੀਤ ਕੌਰ ਨੇ ਉਸਦੇ ਕੋਲੋਂ ਉਸਦੇ ਦੁਖੀ ਰਹਿਣ ਦਾ ਕਾਰਨ ਪੁੱਛਿਆ ਤਾਂ ਉਹ ਰੋਣ ਲੱਗ ਪਈ। ਜਗਤਾਰ ਤੇ ਸੁਰਜੀਤ ਕੌਰ ਬਹੁਤ ਜ਼ਿਆਦਾ ਡਰ ਗਏ ਕਿ ਉਹਨਾਂ ਦੀ ਇਕੱਲੀ ਧੀ ਨੂੰ ਕੀ ਹੋ ਗਿਆ। ਉਸ ਬਿਨਾਂ ਤਾਂ ਉਹ ਕਿਸੇ ਜੋਗੇ ਵੀ ਨਹੀਂ ਹਨ। ਲੱਜੋ ਹੀ ਹੈ ਜੋ ਉਹਨਾਂ ਦੀ ਸਾਰੀ ਦੁਨੀਆ ਹੈ। ਉਹਨਾਂ ਨੇ ਲੱਜੋ ਨੂੰ ਪਿਆਰ ਨਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਲੱਜੋ ਕੁਝ ਵੀ ਨਹੀਂ ਦੱਸ ਰਹੀ ਸੀ। ਜਗਤਾਰ ਨੇ ਮਨਜੀਤ ਨੂੰ ਕਿਹਾ ਕਿ ਉਹ ਮਾਂ ਹੈ, ਉਸਨੂੰ ਪੁੱਛ ਸਕਦੀ ਹੈ ਕਿ ਉਸਨੂੰ ਕੀ ਹੋਇਆ। ਮਨਜੀਤ ਨੇ ਜਗਤਾਰ ਨੂੰ ਕਿਹਾ ਕਿ ਉਹ ਉਸਦੀ ਮਾਂ ਨਹੀਂ, ਉਸਦੀ ਮਾਂ ਮਰ ਚੁੱਕੀ ਹੈ। ਉਹ ਉਸਨੂੰ ਆਪਣੀ ਧੀ ਕਦੇ ਨਹੀਂ ਸਮਝ ਸਕਦੀ। ਉਸਦਾ ਪਰਛਾਵਾਂ ਪੈਣ ਨਾਲ ਉਸਦੇ ਇਕਲੌਤੇ ਪੁੱਤਰ ਨੂੰ ਕੁਝ ਹੋ ਗਿਆ ਸੀ। ਜੇਕਰ ਉਹਨਾਂ ਨੇ ਕੁਝ ਪੁੱਛਣਾ ਹੈ ਤਾਂ ਉਹ ਮਾਂ-ਪੁੱਤ ਪੁੱਛ ਲੈਣ, ਉਹ ਕਦੇ ਵੀ ਲੱਜੋ ਦੇ ਮਾਮਲੇ ਵਿੱਚ ਦਖ਼ਲ-ਅੰਦਾਜ਼ੀ ਨਹੀਂ ਕਰੇਗੀ। ਜਗਤਾਰ ਨੇ ਮਨਜੀਤ ਨੂੰ ਲਾਹਨਤਾਂ ਪਾਈਆਂ ਕਿ ਉਸਦੇ ਅੰਦਰੋਂ ਇਨਸਾਨੀਅਤ ਮਰ ਚੁੱਕੀ ਹੈ। ਮਨਜੀਤ ਕਹਿਣ ਲੱਗੀ, ਹਾਂ, ਮਰ ਚੁੱਕੀ ਹੈ। ਮੈਂ ਕਦੇ ਵੀ ਆਪਣੀ ਸੌਕਣ ਦੀ ਬੇਟੀ ਨੂੰ ਨਹੀਂ ਅਪਣਾ ਸਕਦੀ। ਮਨਜੀਤ ਤੇ ਜਗਤਾਰ ਵਿੱਚ ਬਹੁਤ ਜ਼ਿਆਦਾ ਲੜਾਈ ਹੋਈ। ਗੁੱਸੇ ਵਿੱਚ ਆ ਕੇ ਮਨਜੀਤ ਨੇ ਆਪਣਾ ਸਿਰ ਕੰਧ ਵਿੱਚ ਮਾਰ ਲਿਆ। ਕੰਧ ਵਿੱਚ ਕਿਤੇ ਕਿੱਲੀ ਗੱਡੀ ਹੋਈ ਸੀ। ਮਨਜੀਤ ਦਾ ਸਿਰ ਲਹੂ-ਲੁਹਾਨ ਹੋ ਗਿਆ। ਜਗਤਾਰ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਉਹ ਕੀ ਕਰੇ। ਮਨਜੀਤ ਬੇਹੋਸ਼ ਹੋ ਕੇ ਥੱਲੇ ਡਿੱਗ ਪਈ ਸੀ ਤੇ ਖੂਨ ਕਮਰੇ ਤੋਂ ਬਾਹਰ ਆ ਰਿਹਾ ਸੀ। ਲੱਜੋ ਤੇ ਸੁਰਜੀਤ ਕੌਰ ਨੇ ਜਦੋਂ ਦੇਖਿਆ ਕਿ ਅੰਦਰੋਂ ਖੂਨ ਆ ਰਿਹਾ ਹੈ ਤਾਂ ਦੋਨੋਂ ਦਾਦੀ-ਪੋਤੀ ਭੱਜ ਕੇ ਅੰਦਰ ਗਈਆਂ। ਉਹਨਾਂ ਨੇ ਮਨਜੀਤ ਨੂੰ ਖੂਨ ਨਾਲ ਲੱਥ-ਪੱਥ ਦੇਖਿਆ ਤੇ ਜਗਤਾਰ ਕੋਲ ਹੀ ਸੁੰਨ ਹੋ ਕੇ ਬੈਠਾ ਸੀ। ਲੱਜੋ ਨੇ ਜਲਦੀ-ਜਲਦੀ ਨਾਲ ਆਪਣੇ ਪਿਤਾ ਅਤੇ ਦਾਦੀ ਨਾਲ ਮਿਲ ਕੇ ਮਨਜੀਤ ਨੂੰ ਚੁੱਕ ਕੇ ਗੱਡੀ ਵਿੱਚ ਪਾਇਆ ਤੇ ਤਿੰਨੇ ਉਸ ਨੂੰ ਹਸਪਤਾਲ ਲੈ ਗਏ। ਮਨਜੀਤ ਦਾ ਬਹੁਤ ਜ਼ਿਆਦਾ ਖੂਨ ਵਹਿ ਚੁੱਕਿਆ ਸੀ। ਉਹ ਹਸਪਤਾਲ ਵਿੱਚ ICU ਵਿੱਚ ਦਾਖਲ ਸੀ। ਲੱਜੋ, ਜਗਤਾਰ, ਸੁਰਜੀਤ ਕੌਰ ਬਾਹਰ ਖੜ੍ਹੇ ਪਰੇਸ਼ਾਨ ਹੋ ਰਹੇ ਸਨ। ਡਾਕਟਰ ਜਦੋਂ ICU ਤੋਂ ਬਾਹਰ ਆਇਆ ਤਾਂ ਲੱਜੋ ਨੇ ਆਪਣੀ ਮਾਂ ਦੀ ਹਾਲਤ ਬਾਰੇ ਡਾਕਟਰ ਨੂੰ ਪੁੱਛਿਆ। ਡਾਕਟਰ ਨੇ ਦੱਸਿਆ ਕਿ ਹਜੇ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਸੱਟ ਬਹੁਤ ਜ਼ਿਆਦਾ ਹੈ ਤੇ ਸਿਰ ਉੱਪਰ ਉਸ ਦੇ ਡੂੰਘੀ ਸੱਟ ਹੈ। ਮਨਜੀਤ ਦਾ ਬਲੱਡ ਗਰੁੱਪ O negative ਸੀ। ਮਨਜੀਤ ਦੇ ਖੂਨ ਦਾ ਪ੍ਰਬੰਧ ਕਰਨਾ ਇੰਨਾ ਜ਼ਿਆਦਾ ਸੌਖਾ ਨਹੀਂ ਸੀ। ਸੁਰਜੀਤ ਕੌਰ ਅਤੇ ਜਗਤਾਰ ਨੇ ਉਸ ਨੂੰ ਆਪਣਾ ਖੂਨ ਦੇਣਾ ਚਾਹਿਆ, ਪਰ ਉਹਨਾਂ ਦੋਨਾਂ ਦਾ ਬਲੱਡ ਗਰੁੱਪ ਮਨਜੀਤ ਦੇ ਬਲੱਡ ਗਰੁੱਪ ਨਾਲ ਮੈਚ ਨਹੀਂ ਕਰਦਾ ਸੀ। ਲੱਜੋ ਨੇ ਆਪਣਾ ਖੂਨ ਦੇਣਾ ਚਾਹਿਆ ਤਾਂ ਲੱਜੋ ਦਾ ਬਲੱਡ ਗਰੁੱਪ ਬਾਰੇ ਨਾ ਤਾਂ ਸੁਰਜੀਤ ਕੌਰ ਨੂੰ ਪਤਾ ਸੀ ਤੇ ਨਾ ਹੀ ਜਗਤਾਰ ਤੇ ਸੁਰਜੀਤ ਕੌਰ ਚਾਹੁੰਦੇ ਸਨ ਕਿ ਉਹਨਾਂ ਦੀ ਇਕਲੌਤੀ ਪੋਤੀ ਆਪਣਾ ਖੂਨ ਦੇਵੇ। ਉਹਨਾਂ ਨੂੰ ਲੱਗਦਾ ਸੀ ਕਿ ਖੂਨ ਦੇਣ ਨਾਲ ਉਹਨਾਂ ਦੀ ਪੋਤੀ ਵਿੱਚ ਕਮਜ਼ੋਰੀ ਆ ਜਾਵੇਗੀ। ਪਰ ਲੱਜੋ ਨੇ ਜ਼ਿੱਦ ਕਰਕੇ ਮਨਜੀਤ ਨੂੰ ਖੂਨ ਦੇ ਦਿੱਤਾ। ਮਨਜੀਤ ਦੇ ਸਿਰ ਉੱਪਰ ਬਹੁਤ ਡੂੰਘੀ ਸੱਟ ਸੀ। ਉਸ ਨੂੰ ਕਈ ਦਿਨ ਹਸਪਤਾਲ ਵਿੱਚ ਰੱਖਿਆ ਗਿਆ। ਲੱਜੋ ਇਸ ਸਮੇਂ ਰਾਜਵੀਰ ਬਾਰੇ ਸਭ ਕੁਝ ਭੁੱਲ ਚੁੱਕੀ ਸੀ। ਉਸ ਨੂੰ ਯਾਦ ਸੀ ਤਾਂ ਸਿਰਫ ਆਪਣੀ ਮਾਂ ਮਨਜੀਤ। ਮਨਜੀਤ ਨੂੰ 10 ਦਿਨ ਤੱਕ ਇੰਨੀ ਕੋਈ ਸੁਰਤ ਨਹੀਂ ਸੀ। ਲੱਜੋ ਜੋ ਬਿਨਾਂ ਕਿਸੇ ਸਵਾਰਥ ਦੀ ਭਾਵਨਾ ਦੇ ਨਾਲ ਮਨਜੀਤ ਦਾ ਧਿਆਨ ਰੱਖ ਰਹੀ ਸੀ। ਮਨਜੀਤ ਨੂੰ ਹਸਪਤਾਲ ਵਿੱਚੋਂ 15 ਦਿਨਾਂ ਬਾਅਦ ਛੁੱਟੀ ਮਿਲ ਗਈ। ਮਨਜੀਤ ਨੇ ਨਰਸਾਂ ਅਤੇ ਡਾਕਟਰਾਂ ਦਾ ਧੰਨਵਾਦ ਕੀਤਾ ਤਾਂ ਡਾਕਟਰਾਂ ਨੇ ਉਸ ਨੂੰ ਕਿਹਾ ਕਿ ਜੇਕਰ ਉਸ ਨੇ ਧੰਨਵਾਦ ਕਰਨਾ ਹੈ ਤਾਂ ਆਪਣੀ ਧੀ ਦਾ ਕਰੇ, ਜਿਸ ਨੇ ਦਿਨ ਰਾਤ ਸੌਂ ਕੇ ਨਹੀਂ ਦੇਖਿਆ, ਉਸ ਦੇ ਕੋਲ ਜਾਗਦੀ ਬੈਠੀ ਰਹੀ। ਡਾਕਟਰਾਂ ਨੇ ਉਸ ਨੂੰ ਇਹ ਵੀ ਦੱਸਿਆ ਕਿ ਜੇਕਰ ਉਸ ਦੀ ਬੇਟੀ ਉਸ ਨੂੰ ਸਹੀ ਸਮੇਂ 'ਤੇ ਖੂਨ ਨਾ ਦਿੰਦੀ ਤਾਂ ਅੱਜ ਉਹ ਇਸ ਦੁਨੀਆ ਵਿੱਚ ਨਹੀਂ ਹੋਣੀ ਸੀ। ਮਨਜੀਤ ਉਹਨਾਂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਈ। ਸ਼ਾਇਦ ਉਸ ਨੂੰ ਲੱਗਦਾ ਸੀ ਕਿ ਉਹ ਤਾਂ ਕਦੇ ਵੀ ਜਿੰਦਾ ਰਹਿਣਾ ਹੀ ਨਹੀਂ ਚਾਹੁੰਦੀ ਸੀ। ਘਰ ਆ ਗਏ ਤਾਂ ਲੱਜੋ ਉਸ ਦੇ ਖਾਣ-ਪੀਣ ਤੋਂ ਲੈ ਕੇ ਉਸ ਦੇ ਪਹਿਨਣ ਦਾ ਬਹੁਤ ਖਿਆਲ ਰੱਖ ਰਹੀ ਸੀ। ਲੱਜੋ ਮਨਜੀਤ ਨੂੰ ਵਾਰ-ਵਾਰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ, ਪਰ ਮਨਜੀਤ ਕਦੇ ਵੀ ਉਸ ਨਾਲ ਗੱਲ ਨਹੀਂ ਕਰਦੀ ਸੀ। ਲੱਜੋ ਦੇ ਕਾਲਜ ਵਿੱਚੋਂ ਇੱਕ ਨੋਟਿਸ ਆ ਗਿਆ ਸੀ ਕਿ ਉਹ ਲਗਾਤਾਰ ਇੱਕ ਮਹੀਨੇ ਤੋਂ ਕਾਲਜ ਵਿੱਚੋਂ ਗੈਰਹਾਜ਼ਰ ਹੈ। ਜਾਂ ਤਾਂ ਇਸ ਗੈਰਹਾਜ਼ਰੀ ਦਾ ਕਾਰਨ ਪ੍ਰਾਰਥਨਾ ਪੱਤਰ ਲਿਖ ਕੇ ਦੱਸਿਆ ਜਾਵੇ, ਨਹੀਂ ਉਸ ਨੂੰ ਕਾਲਜ ਵਿੱਚੋਂ ਕੱਢ ਦਿੱਤਾ ਜਾਵੇਗਾ। ਇੱਕ ਮਹੀਨੇ ਤੱਕ ਲੱਜੋ ਦੇ ਫਸਟ ਈਅਰ ਦੇ ਪੇਪਰ ਸਨ। ਲੱਜੋ ਨੇ ਪ੍ਰਾਰਥਨਾ ਪੱਤਰ ਲਿਖ ਲਿਆ ਸੀ, ਪਰ ਉਹ ਇਹ ਪੱਤਰ ਲੈ ਕੇ ਕਾਲਜ ਨਹੀਂ ਜਾਣਾ ਚਾਹੁੰਦੀ ਸੀ। ਉਹ ਆਪਣੀ ਮਾਂ ਦੀ ਦੇਖਭਾਲ ਕਰਨਾ ਚਾਹੁੰਦੀ ਸੀ। ਸੁਰਜੀਤ ਕੌਰ ਤੇ ਜਗਤਾਰ ਨੇ ਉਸ ਨੂੰ ਬਹੁਤ ਸਮਝਾਇਆ ਕਿ ਉਸ ਨੂੰ ਕਾਲਜ ਜਾਣਾ ਚਾਹੀਦਾ ਹੈ। ਜੇਕਰ ਕਾਲਜ ਵਿੱਚ ਛੁੱਟੀ ਮਨਜ਼ੂਰ ਹੁੰਦੀ ਹੈ ਤਾਂ ਉਹ ਦੁਬਾਰਾ ਮਨਜੀਤ ਕੋਲ ਰਹਿ ਸਕਦੀ ਹੈ। ਲੱਜੋ ਨੇ ਫੋਨ ਕਰਕੇ ਜੱਸੀ ਨੂੰ ਬੁਲਾ ਲਿਆ।
ਤੇ ਆਪਣੀ ਮਾਂ ਦੀ ਬਿਮਾਰੀ ਬਾਰੇ ਪ੍ਰਾਰਥਨਾ ਪੱਤਰ ਲਿਖ ਕੇ ਉਸ ਨੂੰ ਫੜਾ ਦਿੱਤਾ ਤੇ ਲੱਜੋ ਦੇ ਪਿਤਾ ਜਗਤਾਰ ਨੇ ਵੀ ਉਸਦੇ ਲੈਕਚਰਾਰ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਉਸਦੀ ਪਤਨੀ ਨਾਲ ਕੀ ਘਟਨਾ ਹੋਈ ਹੈ, ਜਿਸ ਕਾਰਨ ਲੱਜੋ ਕਾਲਜ ਨਹੀਂ ਆ ਰਹੀ। ਉਸਦੇ ਲੈਕਚਰਾਰ ਨੇ ਕਿਹਾ ਕਿ ਸੁਣ ਕੇ ਬਹੁਤ ਦੁੱਖ ਹੋਇਆ। ਉਹ ਲੱਜੋ ਦੇ ਸਾਰੇ ਲੈਕਚਰ ਪੂਰੇ ਕਰਵਾ ਦੇਣਗੇ। ਮਨਜੀਤ ਲੱਜੋ ਨੂੰ ਦਿਨ ਰਾਤ ਆਪਣੀ ਸੇਵਾ ਕਰਦੇ ਦੇਖ ਕੇ ਵੀ ਚੁੱਪ ਸੀ। ਮਨਜੀਤ ਦਾ ਅੰਦਰਲਾ ਮਨ ਲੱਜੋ ਨੂੰ ਦੇਖ-ਦੇਖ ਕੇ ਰੋ ਰਿਹਾ ਸੀ। ਮਨਜੀਤ ਦੀ ਪੁਰਾਣੀ ਸਹੇਲੀ ਜਸਵੀਰ ਇੱਕ ਦਿਨ ਮਨਜੀਤ ਕੋਲ ਉਸਦਾ ਪਤਾ ਲੈਣ ਆਈ ਸੀ। ਜਸਵੀਰ ਕਹਿਣ ਲੱਗੀ, ਤੂੰ ਬਹੁਤ ਚੰਗੇ ਕਰਮ ਕੀਤੇ ਨੇ ਜੋ ਤੈਨੂੰ ਲੱਜੋ ਜਿਹੀ ਧੀ ਮਿਲੀ ਐ। ਮੇਰੇ ਵੱਲ ਦੇਖ, ਮੇਰਾ ਪੁੱਤਰ ਮੇਰੀ ਇੱਕ ਨਹੀਂ ਸੁਣਦਾ, ਦਿਨ ਰਾਤ ਕੋਈ ਖ਼ਬਰ ਨਹੀਂ ਕਦੋਂ ਘਰੇ ਆਵੇ ਜਾਂ ਨਾ। ਮਨਜੀਤ ਹਜੇ ਵੀ ਚੁੱਪ ਬੈਠੀ ਸੀ। ਮਨਜੀਤ ਸੋਚ ਰਹੀ ਸੀ ਕਿ ਲੱਜੋ ਚਾਹੇ ਉਸਦਾ ਲੱਖ ਕਰ ਲਵੇ, ਪਰ ਉਹ ਉਸਦਾ ਖੂਨ ਨਹੀਂ ਹੈ। ਜਸਵੀਰ ਕਹਿਣ ਲੱਗੀ ਕਿ ਉਹ ਕੀ ਸੋਚਦੀ ਹੈ ਤਾਂ ਮਨਜੀਤ ਨੇ ਉਸਨੂੰ ਆਪਣੇ ਦਿਲ ਦਾ ਦਰਦ ਬਿਆਨ ਕਰ ਦਿੱਤਾ। ਜਸਵੀਰ ਤੇ ਮਨਜੀਤ ਗੱਲਾਂ ਕਰ ਰਹੀਆਂ ਸਨ ਤਾਂ ਮਨਜੀਤ ਫੁੱਟ-ਫੁੱਟ ਕੇ ਰੋਣ ਲੱਗ ਪਈ। ਮਨਜੀਤ ਕਹਿਣ ਲੱਗੀ ਕਿ ਉਸਨੂੰ ਸਮਝ ਨਹੀਂ ਆ ਰਿਹਾ ਕਿ ਉਹ ਲੱਜੋ ਤੋਂ ਮਾਫ਼ੀ ਮੰਗੇ ਜੋ ਕੁਝ ਵੀ ਲੱਜੋ ਨੇ ਉਸ ਲਈ ਕੀਤਾ ਹੈ। ਉਹ ਉਸ ਬਾਰੇ ਸੋਚ-ਸੋਚ ਕੇ ਅੰਦਰ ਹੀ ਅੰਦਰ ਘੁੱਟ ਰਹੀ ਹੈ। ਛੋਟੀ ਬੱਚੀ ਹਮੇਸ਼ਾ ਮੈਨੂੰ ਆਪਣੀ ਮਾਂ ਸਮਝਦੀ ਰਹੀ, ਪਰ ਮੈਂ ਉਸਨੂੰ ਹਮੇਸ਼ਾ ਆਪਣੇ ਖੁਸ਼ੀਆਂ ਦਾ ਦੁਸ਼ਮਣ ਸਮਝਿਆ। ਮੈਂ ਕਦੇ ਨਹੀਂ ਸੋਚਿਆ ਕਿ ਇਸ ਸਭ ਵਿੱਚ ਉਸਦੀ ਤਾਂ ਕੋਈ ਗਲਤੀ ਹੀ ਨਹੀਂ ਸੀ। ਉਹ ਤਾਂ ਅਣਭੋਲ ਬੱਚਾ ਸੀ, ਉਸਨੂੰ ਤਾਂ ਪਤਾ ਵੀ ਨਹੀਂ ਸੀ ਕਿ ਮੇਰੇ ਨਾਲ ਕੀ ਹੋਇਆ ਤਾਂ ਇਸ ਪਰਿਵਾਰ ਨੇ ਮੇਰੇ ਨਾਲ ਕੀ ਕੀਤਾ। ਭਾਵੇਂ ਮੇਰੇ ਦਿਲ 'ਤੇ ਡੂੰਘੀ ਸੱਟ ਲੱਗੀ ਸੀ, ਪਰ ਮੈਨੂੰ ਲੱਜੋ ਦੇ ਨਾਲ ਏਦਾਂ ਨਹੀਂ ਕਰਨਾ ਚਾਹੀਦਾ ਸੀ। ਜਦੋਂ ਹੁਣ ਮੈਂ ਲੱਜੋ ਨੂੰ ਆਪਣੀ ਸੇਵਾ ਕਰਦੇ ਹੋਏ ਦੇਖਦੀ ਹਾਂ ਤਾਂ ਮੇਰਾ ਅੰਦਰਲਾ ਮਨ ਉਸਨੂੰ ਘੁੱਟ ਕੇ ਜੱਫੀ ਪਾਉਣ ਨੂੰ ਕਰਦਾ ਹੈ, ਪਰ ਮੈਨੂੰ ਆਪਣੇ ਆਪ 'ਤੇ ਸ਼ਰਮ ਆਉਂਦੀ ਹੈ ਕਿ ਮੈਂ ਇੱਕ ਨਿੱਕੇ ਬੱਚੇ ਨਾਲ ਕਿੰਨਾ ਫਰਕ ਕੀਤਾ। ਉਸਨੂੰ ਮਾਂ ਦੀ ਤੇ ਦੁੱਧ ਦੀ ਕਿੰਨੀ ਲੋੜ ਸੀ, ਪਰ ਮੈਂ ਕਿਸੇ ਨੂੰ ਉਸਨੂੰ ਦੁੱਧ ਤੱਕ ਨਹੀਂ ਪਿਆਉਣ ਦਿੰਦੀ ਸੀ। ਹਮੇਸ਼ਾ ਉਸਦੀ ਦੁਸ਼ਮਣ ਬਣੀ ਰਹੀ। ਸ਼ਾਇਦ ਇਸੇ ਕਾਰਨ ਜਦੋਂ ਬਚਪਨ ਵਿੱਚ ਉਸਨੂੰ ਦੁੱਧ ਨਹੀਂ ਮਿਲਿਆ ਤਾਂ ਉਸਦੇ ਅੰਦਰ ਇੱਕ ਅਜੀਬ ਜਿਹੀ ਭੁੱਖ ਵਸ ਗਈ, ਜਿਸ ਨਾਲ ਹੁਣ ਤੱਕ ਭੁੱਖੀ-ਭੁੱਖੀ ਮਹਿਸੂਸ ਕਰਦੀ ਹੈ। ਮੈਂ ਉਸਦੀ ਗੁਨਾਹਗਾਰ ਹਾਂ। ਮੇਰੇ ਅੰਦਰ ਹੀ ਅੰਦਰ ਇਹ ਵੀ ਚਾਹੁੰਦਾ ਹੈ ਕਿ ਉਹ ਮੇਰੀ ਆਪਣੀ ਧੀ ਨਹੀਂ ਹੈ, ਉਹ ਮੇਰਾ ਆਪਣਾ ਖੂਨ ਨਹੀਂ। ਜਸਵੀਰ ਕਹਿਣ ਲੱਗੀ ਕਿ ਮਨਜੀਤ, ਤੂੰ ਮੈਨੂੰ ਵੀ ਮਾਫ਼ ਕਰੀਂ। ਮੈਂ ਵੀ ਤੇਰੇ ਨਾਲ ਬਹੁਤ ਕੁਝ ਕੀਤਾ ਹੈ। ਸ਼ਾਇਦ ਤੇਰੀਆਂ ਖੁਸ਼ੀਆਂ ਦੀ ਮੈਂ ਵੀ ਦੁਸ਼ਮਣ ਸੀ ਕਿਤੇ ਨਾ ਕਿਤੇ। ਜਸਵੀਰ ਕਹਿਣ ਲੱਗੀ, ਸ਼ਾਇਦ ਇਹੀ ਕਾਰਨ ਹੈ ਕਿ ਮੇਰਾ ਪੁੱਤ ਇੰਨਾ ਨਲਾਇਕ ਨਿਕਲਿਆ। ਮਨਜੀਤ ਕਹਿਣ ਲੱਗੀ, ਨਹੀਂ, ਜੇਕਰ ਤੂੰ ਮੇਰੀ ਜ਼ਿੰਦਗੀ ਵਿੱਚ ਇਹ ਸਭ ਕੁਝ ਨਾ ਲੈ ਕੇ ਆਉਂਦੀ ਤਾਂ ਮੈਨੂੰ ਲੱਜੋ ਵਰਗੀ ਧੀ ਕਦੇ ਨਹੀਂ ਮਿਲਣੀ ਸੀ। ਜਸਵੀਰ ਕਹਿਣ ਲੱਗੀ ਕਿ ਤੈਨੂੰ ਕੀ ਲੱਗਦਾ ਕਿ ਲੱਜੋ ਨਾਲ ਤੇਰਾ ਖੂਨ ਦਾ ਰਿਸ਼ਤਾ ਨਹੀਂ, ਪਰ ਸ਼ਾਇਦ ਰੱਬ ਨੇ ਤੇਰੀ ਧੀ ਬਣਾ ਕੇ ਹੀ ਭੇਜੀ ਹੈ। ਅਸੀਂ ਸਭ ਜਾਣਦੇ ਹਾਂ ਕਿ O negative ਖੂਨ ਬਹੁਤ ਘੱਟ ਲੋਕਾਂ ਦਾ ਹੁੰਦਾ ਹੈ। ਉਹ ਰੱਬ ਵੱਲੋਂ ਹੀ ਤੇਰੀ ਧੀ ਸੀ, ਇਸੇ ਕਾਰਨ ਤੁਹਾਡਾ ਦੋਨਾਂ ਦਾ ਖੂਨ ਮਿਲਦਾ ਹੈ ਤੇ ਹੁਣ ਤਾਂ ਉਸਨੇ ਤੈਨੂੰ ਖੂਨ ਦਿੱਤਾ। ਤੇਰੀਆਂ ਤੇ ਉਹਦੀਆਂ ਰਗਾਂ ਵਿੱਚ ਇੱਕ ਹੀ ਖੂਨ ਦੌੜਦਾ। ਹੁਣ ਤਾਂ ਤੁਸੀਂ ਖੂਨ ਵੱਲੋਂ ਵੀ ਮਾਵਾਂ ਧੀਆਂ ਬਣ ਗਈਆਂ। ਮਨਜੀਤ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਆ ਗਈ। ਉਹ ਰੋ-ਰੋ ਕੇ ਕਹਿ ਰਹੀ ਸੀ ਕਿ ਉਹ ਵੀ ਬੱਚੇ ਦੀ ਮਾਂ ਹੈ, ਉਹ ਬਾਂਝ ਨਹੀਂ ਹੈ, ਉਸਦੀ ਆਪਣੀ ਧੀ ਹੈ, ਉਸਦਾ ਆਪਣਾ ਖੂਨ ਹੈ। ਮਨਜੀਤ ਫੁੱਟ-ਫੁੱਟ ਕੇ ਰੋ ਰਹੀ ਸੀ, ਪਰ ਨਾਲ ਹੀ ਜਸਵੀਰ ਨੂੰ ਕਹਿ ਰਹੀ ਸੀ ਕਿ ਕੀ ਲੱਜੋ ਵੀ ਉਸਨੂੰ ਮਾਫ਼ ਕਰ ਦੇਵੇਗੀ? ਉਹ ਲੱਜੋ ਤੋਂ ਮਾਫ਼ੀ ਕਿਸ ਤਰ੍ਹਾਂ ਮੰਗੇ, ਉਸਨੂੰ ਸਮਝ ਨਹੀਂ ਆ ਰਹੀ। ਮਨਜੀਤ ਕਹਿਣ ਲੱਗੀ ਕਿ ਬਸ ਹੁਣ ਉਹ ਆਪਣੀ ਧੀ ਨਾਲ ਗੱਲ ਕਰਨਾ ਚਾਹੁੰਦੀ ਹੈ, ਪਰ ਉਸਨੂੰ ਸਮਝ ਨਹੀਂ ਆ ਰਹੀ ਉਹ ਕਿਸ ਤਰ੍ਹਾਂ ਗੱਲ ਕਰੇ। ਅੱਜ ਤੱਕ ਉਸਨੇ ਲੱਜੋ ਨਾਲ ਕਦੇ ਸਿੱਧੇ ਮੂੰਹ ਗੱਲ ਨਹੀਂ ਕੀਤੀ। ਜਸਵੀਰ ਕਹਿਣ ਲੱਗੀ ਕਿ ਉਹ ਇੱਕ ਵਾਰ ਆਪਣੀ ਧੀ ਨੂੰ ਗਲੇ ਲਗਾ ਲਵੇ, ਸਭ ਕੁਝ ਠੀਕ ਹੋ ਜਾਵੇਗਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਵਿਚਾਰ ਇਸ ਕਹਾਣੀ ਬਾਰੇ ਕੀ ਹਨ, comment ਬਾਕਸ ਵਿੱਚ ਜ਼ਰੂਰ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।